ਕੇ ਅਠਾਈ ਤਾਰੀਖ਼ ਤੱਕ ਦੇ ਮੌਸਮ ਦੀ। ਸਵੇਰੇ ਵੇਲੇ ਵੀ ਲਾਈਵ ਹੋ ਕੇ ਅਪਡੇਟ ਤੁਹਾਨੂੰ ਦਿੱਤੀ ਸੀ ਤੇ ਉਸ ਤੋਂ ਬਾਅਦ ਦਿਨ ਵੇਲੇ ਵੀ ਲਾਈਵ ਹੋਇਆ ਤੇ ਹੁਣ ਫੇਰ ਲਾਈਵ ਹੋ ਕੇ ਜਿਹੜੀ ਅਪਡੇਟ ਆ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਕਿਉਂਕਿ ਅਸੀਂ ਜੋ ਸੈਟਲਾਈਟ ਦੇ ਮੁਤਾਬਕ ਵੀ ਜਾਣਕਾਰੀ ਦੇਖੀ ਹੈ, ਉਸ ਦੇ ਵਿੱਚ ਵੀ ਕੋਈ ਜ਼ਿਆਦਾ ਵੱਡਾ ਬਦਲਾਵ ਨਹੀਂ ਹੈਗਾ। ਇਸ ਕਰਕੇ ਅਸੀਂ ਲਾਈਵ ਹੋਣ ਦਾ ਹੀ ਜਿਹੜਾ ਮਨ ਆ ਉਹ ਬਣਾਇਆ ਤੇ ਲਾਈਵ ਹੋ ਕੇ ਹੀ ਜਿਹੜੀ ਅਪਡੇਟ ਆ ਉਹ ਤੁਹਾਨੂੰ ਦੇ ਰਹੇ ਹਾਂ ਕਿ ਜਿਹੜਾ ਮੌਸਮ ਆ ਅੱਜ ਦਾ, ਯਾਨੀ ਕਿ ਬਾਈ ਤਰੀਕ ਰਾਤ ਦਾ ਮੌਸਮ ਬਿਲਕੁਲ ਸਾਫ਼ ਰਹੂਗਾ, ਖੁਸ਼ਕ ਰਹੂਗਾ ਤੇ ਕੋਈ ਵੀ ਬਦਲਾਵ ਨਹੀਂ ਹੈਗਾ। ਬਾਕੀ ਜਾਣਕਾਰੀ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਕਰਾਂਗੇ, ਜਿਨ੍ਹਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ ਅਤੇ ਜਿਨ੍ਹਾਂ ਨੇ ਆਪਣੀ ਫੇਸਬੁੱਕ ਆਈਡੀ ਸਤਿਗੁਰੂ ਭੰਗੂ ਨੂੰ ਫੋਲੋ ਨਹੀਂ ਕੀਤਾ, ਫੋਲੋ ਕਰ ਲਿਓ। ਤੇ ਜਿਹੜਾ ਮੌਸਮ ਆ ਉਹ ਆਮ ਤੌਰ ਤੇ ਖੁਸ਼ਕ ਆ ਅੱਜ ਵੀ ਰਾਤ ਨੂੰ ਤੇ ਕੱਲ੍ਹ ਨੂੰ ਸਵੇਰ ਦੇ ਸਮੇਂ ਵੀ, ਤੇ ਅਚਾਨਕ ਜਿਹੜੇ ਟੁੱਟਵੇਂ ਜਿਹੇ ਬੱਦਲ ਨੇ ਉਹ ਕੁਝ ਕੁ ਖੇਤਰਾਂ ਦੇ ਵਿੱਚ ਬਣ ਜਾਂਦੇ ਨੇ, ਕਿਉਂਕਿ ਜਦੋਂ ਤਾਪਮਾਨ ਅਪ ਹੋ ਜਾਂਦਾ ਤੇ ਪੁਰੇ ਦੀਆਂ ਹਵਾਵਾਂ ਚੱਲਦੀਆਂ ਨੇ ਤਾਂ ਨਮੀ ਵਾਲੇ ਬੱਦਲ ਨੇ ਜਿਹੜੇ ਅਚਾਨਕ ਥੋੜ੍ਹੇ ਬਹੁਤ ਬਣ ਜਾਂਦੇ ਨੇ। ਜੋ ਫਿਲਹਾਲ ਅਪਡੇਟ ਪ੍ਰਾਪਤ ਹੋਈ ਹੋਈ ਹੈ ਆਪਾਂ ਨੂੰ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ ਤੋਂ, ਜਿਹੜੇ ਅਸੀਂ ਪ੍ਰੈਸ ਨੋਟ ਆ ਉਹਦੇ ਵਿੱਚ ਵੀ ਇਹੀ ਜਾਣਕਾਰੀ ਦੇਖ ਕੇ ਹਟੇ ਹਾਂ ਕਿ ਜਿਹੜਾ ਮੌਸਮ ਆ ਉਹ ਪਹਾੜੀ ਇਲਾਕਿਆਂ ਦੇ ਵਿੱਚ ਜ਼ਰੂਰ ਕਰਵਟ ਲਊਗਾ ਹੁਣ ਦੋ ਚਾਰ ਦਿਨ ਤੇ ਕੱਲ੍ਹ ਦਾ ਦਿਨ ਛੱਡ ਕੇ, ਤੇ ਉਸ ਤੋਂ ਬਾਅਦ ਮੌਸਮ ਆ ਜਿਹੜਾ ਉਹ ਸਾਫ਼ ਖੁਸ਼ਕ ਹੁੰਦਾ ਹੋਇਆ ਨਜ਼ਰ ਆਊਗਾ ਉੱਥੇ ਵੀ। ਤੇ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ, ਰਾਜਸਥਾਨ ਦੇ ਵਿੱਚ, ਲਹਿੰਦੇ ਪੰਜਾਬ ਦੇ ਵਿੱਚ ਜਾਂ ਯੂ ਵਿੱਚ ਜਿਹੜਾ ਮੌਸਮ ਆ ਉਹ ਬਿਲਕੁਲ ਸਾਫ਼ ਅਤੇ ਖੁਸ਼ਕ ਬਣਿਆ ਹੋਇਆ ਤੇ ਇਸੇ ਤਰ੍ਹਾਂ ਦਾ ਮੌਸਮ ਰਹੂਗਾ ਆ ਬਾਈ, ਤੇਈ ਤੇ ਚੌਵੀ ਤਰੀਕ ਨੂੰ। ਸਿਰਫ ਤੇਈ ਤਰੀਕ ਨੂੰ ਵੀ ਥੋੜ੍ਹੀ ਜਿਹੀ ਬੱਦਲਵਾਈ ਬਣੂਗੀ, ਕਿਤੇ ਟੁੱਟਵੇਂ ਜਿਹੇ ਬੱਦਲ ਬਣਨਗੇ ਉੱਚੇ ਜਿਹੇ, ਤੇ ਇਸੇ ਤਰ੍ਹਾਂ ਬੱਦਲ ਬਣਨਗੇ ਜਿਹੜੇ ਫਿਰ ਜਾ ਕੇ ਪੱਚੀ, ਛੱਬੀ, ਸਤਾਈ ਨੂੰ, ਕਿਉਂਕਿ ਤੇਈ ਚੌਵੀ ਤੋਂ ਬਾਅਦ ਜਿਹੜਾ ਕਿ ਹਿਮਾਚਲ ਦੇ ਪਹਾੜੀਆਂ ਦੇ ਵਿੱਚ, ਜੰਮੂ ਐਂਡ ਕਸ਼ਮੀਰ ਦੀਆਂ ਪਹਾੜੀਆਂ ਦੇ ਵਿੱਚ ਸਿਸਟਮ ਹੈ ਜਿਹੜਾ ਉਹ ਦੁਬਾਰਾ ਪੈਦਾ ਹੋ ਰਿਹਾ। ਤੇ ਅਸੀਂ ਜੀਤ ਦਿਓਲ ਜੀ ਦਾ ਧੰਨਵਾਦ ਕਰਦੇ ਜਿਹੜੇ ਕਿ ਬੋਪਾ ਰਾਏ ਕਲਾਂ, ਜ਼ਿਲ੍ਹਾ ਲੁਧਿਆਣਾ ਤੋਂ ਸਾਡੇ ਨਾਲ ਜੁੜਦੇ ਨੇ ਹਮੇਸ਼ਾ ਦੇ ਲਈ ਤੇ ਸਾਡੀ ਹੌਸਲਾ ਅਫਜ਼ਾਈ ਦੇ ਲਈ ਉਹ ਹਮੇਸ਼ਾ ਕਮੈਂਟ ਕਰਦੇ ਰਹਿੰਦੇ ਨੇ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਜੀ ਉਹਨਾਂ ਦਾ। ਤੇ ਦੋਸਤੋ, ਗੱਲ ਕਰ ਰਹੇ ਹਾਂ ਆਪਾਂ ਮੌਸਮ ਦੀ ਕਿ ਮੌਸਮ ਹੈ ਜਿਹੜਾ ਉਹ ਹਿਮਾਚਲ ਦੇ ਵਿੱਚ ਚੌਵੀ, ਪੱਚੀ, ਛੱਬੀ, ਸਤਾਈ ਤਰੀਕ ਤੱਕ ਜਿਹੜਾ ਕਰਵਟ ਲਊਗਾ, ਉੱਥੇ ਪਹਾੜੀ ਇਲਾਕਿਆਂ ਦੇ ਵਿੱਚ ਬੱਦਲਵਾਈ ਐਂਟਰ ਕਰੂਗੀ। ਉਸੇ ਤਰ੍ਹਾਂ ਆਪਾਂ ਕਹਿ ਸਕਦੇ ਹਾਂ, ਜੇਕਰ ਕਿਸੇ ਗੁਆਂਢੀ ਦੇ ਘਰੇ ਕੋਈ ਚੀਜ਼ ਬਣਦੀ ਹੈ, ਉਹ ਤਲਦੇ ਨੇ ਚੀਜ਼ ਨੂੰ, ਤਾਂ ਜਿਹੜੀ ਉਹਦੀ ਖੁਸ਼ਬੂ ਆ ਉਹ ਖੁਸ਼ਬੂ ਆਪਣੇ ਘਰ ਤੱਕ ਪਹੁੰਚ ਜਾਂਦੀ ਹੈ। ਇਸੇ ਤਰ੍ਹਾਂ ਜੇਕਰ ਆਪਾਂ ਕਰੀਏ ਹਿਮਾਚਲ ਦੀ, ਤਾਂ ਹਿਮਾਚਲ ਔਰ ਜੰਮੂ ਦੇ ਵਿੱਚ ਜੇਕਰ ਬੱਦਲ ਆਉਂਦੇ ਨੇ ਚੌਵੀ, ਪੱਚੀ ਤੇ ਛੱਬੀ ਤਰੀਕ ਨੂੰ, ਤਾਂ ਉਹਨਾਂ ਦੇ ਨਾਲ ਅਚਾਨਕ ਆਪਣੇ ਪੰਜਾਬ ਦੇ ਵਿੱਚ ਵੀ ਪੱਚੀ ਤੇ ਛੱਬੀ ਜਾਂ ਚੌਵੀ ਦੀ ਰਾਤ ਨੂੰ ਹਨੇਰੀ ਆ ਸਕਦੀ ਹੈ। ਤੇ ਪੱਚੀ ਤੇ ਛੱਬੀ ਤਰੀਕ ਨੂੰ ਪੁਰਾ ਜਿਹੜਾ ਉਹ ਆਪਣੀ ਸਪੀਡ 'ਤੇ ਚੱਲੂਗਾ, ਜਿਵੇਂ ਦਰਮਿਆਨੀ ਸਪੀਡ 'ਤੇ ਪਹਿਲਾਂ ਚੱਲਦਾ ਰਿਹਾ ਉਸੇ ਤਰ੍ਹਾਂ ਚੱਲੂਗਾ। ਤੇ ਜੇ ਬਾਕੀ ਮੌਸਮ ਆਮ ਤੌਰ 'ਤੇ ਅਠਾਈ ਤਰੀਕ ਤੱਕ ਸਾਫ਼ ਤੇ ਖੁਸ਼ਕ ਬਣਿਆ ਹੋਇਆ। ਸਿਰਫ ਚੌਵੀ, ਪੱਚੀ, ਛੱਬੀ ਤਰੀਕ ਦੇ ਵਿੱਚ ਵਿੱਚ ਇੱਕ ਹਲਕੀ ਸਿਸਟਮ ਹੀ ਆ ਰਹੀ ਹੈ, ਜਿਹਦੇ ਨਾਲ ਕਿਤੇ ਕਿਤੇ ਥੋੜ੍ਹਾ ਬਹੁਤ ਕਿਣਮਣ ਕਣੀ ਜਾਂ ਛਿੱਟਾ ਛਰਾਟਾ ਗਿਰ ਸਕਦਾ, ਜਾਂ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਹਨੇਰੀ ਆ ਉਹ ਆ ਸਕਦੀ ਆ ਦਰਮਿਆਨੇ ਪੱਧਰ ਦੀ। ਇਸ ਤਰ੍ਹਾਂ ਦਾ ਜਿਹੜਾ ਮੌਸਮ ਆ ਜੀ ਉਹ ਰਹੂਗਾ। ਤੇ ਅਸੀਂ ਇਹੀ ਅਪਡੇਟ ਤੁਹਾਡੇ ਨਾਲ ਦੇਣ ਲਈ ਲਾਈਵ ਹੋਏ ਸੀ ਕਿ ਬਾਈ, ਤੇਈ ਤੇ ਚੌਵੀ ਤਰੀਕ ਤੱਕ ਦਿਨ ਸਮੇਂ ਤੱਕ ਮੌਸਮ ਬਿਲਕੁਲ ਸਾਫ਼ ਤੇ ਖੁਸ਼ਕ ਹੈ, ਜਿਹੜੀ ਕਿ ਹੁਣੇ ਭਾਰਤੀ ਮੌਸਮ ਵਿਗਿਆਨ ਦੇ ਅਫੀਸ਼ੀਅਲ ਸਾਈਟ ਦੇ ਉੱਤੋਂ ਜੋ ਪ੍ਰੈਸ ਨੋਟ ਆ ਉਸ ਨੂੰ ਡਾਊਨਲੋਡ ਕਰਕੇ ਉਸ ਤੋਂ ਜਾਣਕਾਰੀ ਦੇਖ ਕੇ ਹਟਿਆ। ਪਹਿਲਾਂ ਸਾਡਾ ਵੀ ਮਨ ਸੀ ਕਿ ਅਸੀਂ ਰਿਕਾਰਡ ਕਰਕੇ ਉਸ ਵੀਡੀਓ ਦੇ ਮੁਤਾਬਕ, ਉਸ ਸੈਟਲਾਈਟ ਦੇ ਮੁਤਾਬਕ ਜਾਂ ਉਸ ਪ੍ਰੈਸ ਨੋਟ ਦੇ ਮੁਤਾਬਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਈਏ। ਫਿਲਹਾਲ ਸਾਨੂੰ ਜੋ ਜਾਣਕਾਰੀ ਪ੍ਰਾਪਤ ਹੋਈ ਹੈ, ਅਸੀਂ ਉਸ ਤਰੀਕੇ ਨਾਲ ਉਹ ਜਾਣਕਾਰੀ ਦੇਖ ਕੇ ਹਟੇ ਹਾਂ ਦੋਸਤੋ ਕਿ ਅੱਜ ਬਾਈ ਤਰੀਕ ਨੂੰ ਦਿਨ ਵੇਲੇ ਵੀ ਮੌਸਮ ਸਾਫ਼ ਰਿਹਾ, ਖੁਸ਼ਕ ਰਿਹਾ, ਕਿਸੇ ਵੀ ਇਲਾਕੇ ਦੇ ਵਿੱਚ ਕੋਈ ਬੱਦਲਵਾਈ ਨਹੀਂ ਬਣੀ। ਤਾਪਮਾਨਾਂ ਦੀ ਗੱਲ ਕਰੀਏ ਤਾਂ ਤਾਪਮਾਨ ਜਿਹੜੇ ਉਹ ਚਾਲੀ ਡਿਗਰੀ ਤੋਂ ਪਲੱਸ ਹੋ ਚੁੱਕੇ ਨੇ ਤੇ ਰਾਤਾਂ ਦੇ ਤਾਪਮਾਨ ਜਿਹੜੇ ਉਹ ਵੀ ਆਪਾਂ ਕਹਿ ਸਕਦੇ ਹਾਂ ਕਿ ਤੀਹ, ਉਨੱਤੀ ਜਾਂ ਅਠਾਈ ਡਿਗਰੀ ਦੇ ਆਸ-ਪਾਸ ਜਿਹੜੇ ਦਰਜ ਕੀਤੇ ਜਾ ਰਹੇ ਨੇ ਵੱਖ-ਵੱਖ ਖੇਤਰਾਂ ਦੇ। ਤੇ ਇਸੇ ਤਰ੍ਹਾਂ ਜਿਹੜਾ ਤਾਪਮਾਨ ਆ ਉਹ ਕੱਲ੍ਹ ਨੂੰ ਵੀ ਵਧੂਗਾ, ਪਰਸੋਂ ਨੂੰ ਵੀ ਵਧੂਗਾ, ਕਿਉਂਕਿ ਇੱਕ ਤਾਂ ਉੱਤਰ ਪੱਛਮੀ ਹਵਾਵਾਂ ਨੇ ਜਿਹੜੀਆਂ ਚੱਲ ਪਈਆਂ ਨੇ। ਇਸ ਤਰ੍ਹਾਂ ਮਹਿਸੂਸ ਹੋ ਰਿਹਾ ਜਿਵੇਂ ਕਿ ਲੋ ਚੱਲਦੀ ਹੁੰਦੀ ਆ, ਇਸ ਤਰ੍ਹਾਂ ਮਹਿਸੂਸ ਹੋਣਾ ਸ਼ੁਰੂ ਹੋ ਗਿਆ ਜੀ। ਗਰਮੀ ਜਿਹੜੀ ਉਹ ਆਪਣਾ ਰੰਗ ਦਿਖਾਉਣ ਲੱਗ ਗਈ ਆ ਪੂਰੇ ਜ਼ੋਰਾਂ 'ਤੇ, ਕਿਉਂਕਿ ਉਹ ਨੇੜੇ ਤੇੜੇ ਨਾ ਤਾਂ ਕੋਈ ਸਿਸਟਮ ਤਕੜਾ ਸਟਰੋਂਗ ਦਿਖਾਈ ਦੇ ਰਿਹਾ। ਸਿਰਫ ਪੱਚੀ ਤੇ ਛੱਬੀ ਤਰੀਕ ਨੂੰ ਜਿਹੜਾ ਪਹਾੜੀ ਇਲਾਕਿਆਂ ਵਿੱਚ ਸਿਸਟਮ ਜ਼ਰੂਰ ਬਣ ਰਿਹਾ, ਉਹਦੇ ਨਾਲ ਪੰਜਾਬ ਦੇ ਕੁਝ ਕੁ ਖੇਤਰ ਨੇ ਜਿਹੜੇ ਜਿਵੇਂ ਨੇੜੇ ਦੇ ਹੋਏ ਇਲਾਕੇ ਪਹਾੜੀ ਇਲਾਕਿਆਂ ਦੇ, ਜਾਂ ਜਿਹੜੇ ਸੱਠ ਸੱਤਰ ਕਿਲੋਮੀਟਰ ਦਾ ਇਲਾਕਾ ਜਾਂ ਹੁੰਦਾ ਘੇਰਾ ਹੁੰਦਾ ਜੋ ਪਹਾੜੀ ਇਲਾਕਿਆਂ ਦੇ ਨੇੜੇ ਤੇੜੇ ਦਾ, ਤਾਂ ਉਸ ਦੇ ਵਿੱਚ ਜਿਹੜਾ ਸਿਸਟਮ ਆ ਉਹ ਥੋੜ੍ਹੀ ਬਹੁਤੀ ਰਹਿੰਦ ਖੂੰਹਦ ਬੱਦਲਾਂ ਦੀ ਆਵਾਜਾਈ ਜਿਹੜੀ ਭੇਜ ਸਕਦਾ। ਤਾਂ ਕੱਲ੍ਹ ਨੂੰ ਵੀ ਕਿਤੇ ਕਿਤੇ ਜਿਹੜੇ ਥੋੜ੍ਹੇ ਬਹੁਤ ਬੱਦਲ ਨੇ ਉਹ ਆਉਂਦੇ ਜਾਂਦੇ ਰਹਿਣਗੇ ਜੀ। ਤੇ ਬਾਕੀ ਉਹਨਾਂ ਬੱਦਲਾਂ ਦਾ ਕੋਈ ਜਿਹੜਾ ਵੱਡਾ ਪ੍ਰਭਾਵ ਪ੍ਰਭਾਵ ਤਾਂ ਨਹੀਂ ਹੈਗਾ। ਦੁਪਹਿਰ ਤੋਂ ਬਾਅਦ ਤੱਕ ਉਹ ਮੌਸਮ ਇਸੇ ਤਰ੍ਹਾਂ ਸਾਫ਼ ਤੇ ਖੁਸ਼ਕ ਬਣਿਆ ਰਹੂਗਾ। ਜੋ ਅਪਡੇਟ ਹੋਰ ਆਉਂਦੀ ਹੈ, ਕਿਉਂਕਿ ਪ੍ਰੀ ਮੌਨਸੂਨ ਦੇ ਵਿੱਚ ਸੀਜ਼ਨ ਦੇ ਵਿੱਚ ਕੀ ਹੁੰਦਾ, ਜਿਹੜੀ ਅਰਬ ਸਾਗਰ ਤੋਂ ਉੱਠਦੀਆਂ ਨਮੀ ਦੀਆਂ ਕਣੀਆਂ ਕਣ ਨੇ ਤਾਂ ਉਹ ਹਵਾ ਦੇ ਵਿੱਚ ਮਿਲ ਕੇ ਇੱਕ ਘੱਟ ਦਬਾਅ ਵਾਲਾ ਖੇਤਰ ਪੈਦਾ ਕਰ ਦਿੰਦੇ ਨੇ। ਘੱਟ ਦਬਾਅ ਵਾਲਾ ਖੇਤਰ ਜਦੋਂ ਪੈਦਾ ਹੋ ਜਾਂਦਾ ਤਾਂ ਅਚਾਨਕ ਜਿਹੜੇ ਬੱਦਲ ਬਣ ਜਾਂਦੇ ਨੇ ਪਹਾੜੀ ਉੱਪਰ ਜਿਹੜੇ ਇਲਾਕਿਆਂ ਦੇ ਉੱਪਰਲੇ ਹਿੱਸਿਆਂ ਦੇ ਵਿੱਚ ਹਵਾ ਦੇ ਨਾਲ, ਤਾਂ ਉੱਥੇ ਵੀ ਜਿਹੜੇ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਵਿੱਚ ਹੋ ਜਾਂਦੀਆਂ ਨੇ। ਪਰੰਤੂ ਜੋ ਭਾਰਤੀ ਮੌਸਮ ਵਿਗਿਆਨ ਜਾਂ ਅਸੀਂ ਪ੍ਰਾਈਵੇਟ ਸੰਸਥਾ ਦਾ ਸੈਟਲਾਈਟ ਦੇਖਿਆ, ਉਸ ਦੇ ਵਿੱਚ ਵੀ ਜਿਹੜਾ ਮੌਸਮ ਆ ਉਹ ਬਿਲਕੁਲ ਸਾਫ਼ ਤੇ ਖੁਸ਼ਕ ਦਿਖਾਇਆ ਗਿਆ। ਸਿਰਫ ਪਹਾੜੀ ਇਲਾਕੇ ਯਾਨੀ ਕਿ ਹਿਮਾਚਲ ਦੇ ਵਿੱਚ ਜਾਂ ਜੰਮੂ ਐਂਡ ਕਸ਼ਮੀਰ ਦੇ ਵਿੱਚ ਥੋੜ੍ਹਾ ਬਹੁਤ ਜਿਹੜਾ ਸਿਸਟਮ ਆ ਉਹ ਐਕਟਿਵ ਹੁੰਦਾ ਹੋਇਆ ਚੌਵੀ, ਪੱਚੀ, ਛੱਬੀ ਤਰੀਕ ਨੂੰ ਦਿਖਾਇਆ ਗਿਆ। ਪਰੰਤੂ ਪੰਜਾਬ ਦੇ ਵਿੱਚ ਜੇਕਰ ਆਪਾਂ ਪ੍ਰਾਈਵੇਟ ਸੰਸਥਾ ਦੇ ਸੈਟਲਾਈਟ ਦੇ ਮੁਤਾਬਕ ਗੱਲ ਕਰੀਏ ਤਾਂ ਜਿਹੜਾ ਅਸੀਂ ਕਹਿ ਸਕਦੇ ਹਾਂ ਉਸ ਦੇ ਵਿੱਚ ਵੀ, ਸਿਸਟਮ ਦੇ ਵਿੱਚ ਵੀ ਜਿਹੜਾ ਕਿ ਇੱਕ ਚੌਵੀ ਤੇ ਪੱਚੀ ਛੱਬੀ ਤਰੀਕ ਦੇ ਵਿੱਚ ਵਿੱਚ ਇੱਕ ਸਿਸਟਮ ਹੀ ਆ ਰਹੀ ਹੈ, ਜਿਹਦੇ ਨਾਲ ਐਕਟਿਵ ਹੁੰਦਾ ਹੋਏ ਕਿਣਮਣ ਕਣੀ ਜਾਂ ਹਵਾ ਦੇ ਬੁੱਲੇ ਜਿਹੜਾ ਉਹ ਸਿਸਟਮ ਉਹ ਦਿਖਾ ਸਕਦਾ ਹੈ। ਬਾਕੀ ਅਪਡੇਟ ਦੋਸਤੋ ਲਾਈਵ ਹੋ ਕੇ ਸਵੇਰ ਦੇ ਸਮੇਂ ਦੇ ਦਾਂਗੇ। ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ ਜਿੰਨੇ ਤੁਸੀਂ ਜੁੜੇ ਹੋਏ ਹੋ। ਜਿਨ੍ਹਾਂ ਨੇ ਕਮੈਂਟ ਅਜੇ ਤੱਕ ਨਹੀਂ ਕਰਿਆ ਉਹ ਕਮੈਂਟ ਵੀ ਕਰ ਦਿਓ। ਤੁਹਾਨੂੰ ਸਾਡੀ ਦਿੱਤੀ ਹੋਈ ਜਾਣਕਾਰੀ ਕਿਸ ਤਰ੍ਹਾਂ ਲੱਗਦੀ ਹੈ, ਤੇ ਕਿਉਂਕਿ ਅਸੀਂ ਆਪਦੇ ਕੋਲੋਂ ਕੋਈ ਜਾਣਕਾਰੀ ਕਦੇ ਨਹੀਂ ਇਕੱਠੀ ਕਰਦੇ, ਅਸੀਂ ਜਾਂ ਤਾਂ ਵੱਡੇ ਸੋਰਸ ਨੇ ਜਿਹੜੇ ਵੱਡੇ ਦੋਸਤ ਮਿੱਤਰ ਨੇ ਜਿਹੜੇ ਇਸੇ ਕੰਮ 'ਤੇ ਲੱਗੇ ਰਹਿੰਦੇ ਨੇ, ਮੌਸਮ ਦੀ ਅਪਡੇਟ ਨੂੰ ਖੋਜਦੇ ਰਹਿੰਦੇ ਨੇ, ਜਾਂ ਅਸੀਂ ਜਿਹੜੇ ਭਾਰਤੀ ਮੌਸਮ ਵਿਗਿਆਨ ਦੀ ਅਫੀਸ਼ੀਅਲ ਸਾਈਟ 'ਤੇ ਨੋਟਸ ਜਾਂ ਹੋਰ ਚੀਜ਼ਾਂ ਆਉਂਦੀਆਂ ਨੇ, ਪ੍ਰੈਸ ਰਿਲੀਜ਼ ਆਉਂਦੇ ਨੇ, ਤਾਂ ਅਸੀਂ ਉਸ ਦੇ ਮੁਤਾਬਕ ਜਿਹੜੀ ਇਹ ਜਾਣਕਾਰੀ ਹੈ ਦੇਖ ਕੇ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਤਾਂ ਤੁਸੀਂ ਬਹੁਤ ਸਾਰਾ ਪਿਆਰ ਦੇ ਰਹੇ ਹੋ ਲਾਈਵ ਦੇ ਵਿੱਚ ਵੀ, ਲਾਈਕ ਦੇ ਵਿੱਚ ਵੀ, ਅਤੇ ਇਸੇ ਤਰ੍ਹਾਂ ਬਣਾਈ ਰੱਖਿਓ ਆਪਣੀ ਦੋਸਤੋ ਇਮੇਜ, ਅਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਦੇ ਰਹੋ। ਤੁਹਾਡੇ ਇਲਾਕੇ ਦਾ ਮੌਸਮ ਕਿਹੋ ਜਿਹਾ ਜ਼ਰੂਰ ਕਮੈਂਟ ਕਰ ਦਿਓ। ਕਿਤੇ ਬੱਦਲਵਾਈ ਤਾਂ ਨਹੀਂ ਬਣੀ ਅੱਜ, ਕਿਉਂਕਿ ਬੱਦਲਵਾਈ ਦੇ ਚਾਂਸ ਬਹੁਤ ਘੱਟ ਸਨ ਅੱਜ। ਅੱਜ ਪੱਛਮੀ ਹਵਾਵਾਂ ਜਿਹੜੀਆਂ ਪੱਛਮ ਦੀਆਂ ਹਵਾਵਾਂ ਉਹ ਚੱਲ ਪਈਆਂ। ਜੋ ਸਵੇਰ ਦੇ ਸਮੇਂ ਸਾਨੂੰ ਅਪਡੇਟ ਪ੍ਰਾਪਤ ਹੋ ਰਹੀ ਸੀ ਕਿ ਲੁਧਿਆਣਾ ਇਲਾਕੇ ਦੇ ਵਿੱਚ ਬੱਦਲਵਾਈ ਜ਼ਰੂਰ ਥੋੜ੍ਹੀ ਬਹੁਤ ਰਹਿ ਸਕਦੀ ਹੈ, ਜਿਹੜੀ ਕਿ ਪਹਾੜੀ ਇਲਾਕਿਆਂ ਦੀ ਸਾਈਡ ਆ, ਜਾਂ ਇੱਧਰੋਂ ਰਾਜਸਥਾਨ, ਸੋਰੀ ਕਿਹੜਾ ਤੀ ਆਪਣਾ ਨਵਾਂ ਸ਼ਹਿਰ ਵਾਲੀ ਸਾਈਡ, ਪੁਆਧ ਦੇ ਇਲਾਕਿਆਂ ਦੀ ਸਾਈਡ, ਉਹਨਾਂ ਦੇ ਵਿੱਚ ਇਹ ਸਿਸਟਮ ਜਿਹੜਾ ਐਕਟਿਵ ਥੋੜ੍ਹਾ ਬਹੁਤ ਕਦੇ ਕਿਸੇ ਟਾਈਮ ਹੋ ਸਕਦਾ। ਜ਼ਿਆਦਾਤਰ ਸਾਡੇ ਵੱਲੋਂ ਇਹੀ ਅਪਡੇਟ ਹੈ ਜੀ ਕਿ ਮੌਸਮ ਖੁਸ਼ਕ ਤੇ ਸਾਫ਼ ਹੈ। ਹੋਰ ਅਪਡੇਟ ਦੇ ਲਈ ਤੁਸੀਂ ਬਣੇ ਰਹੋ Mosam Punjab T V YouTube channel ਤੇ ਫੇਸਬੁੱਕ ਆਈਡੀ ਸਤਿਗੁਰੂ ਭੰਗੂ ਦੇ ਨਾਲ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।